ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ Sukhraj P B ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੰਗਤਪੁਰਾ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਇਸ ਪਿੰਡ ਨੂੰ ਸਾਦਕ ਪੈ ਜਾਂਦੀ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਬਹੁਤ ਹੀ ਵਧੀਆ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਦੋਸਤੋ ਪਸ਼ੂ ਪਾਲਣ ਦਾ ਕੰਮ ਆ, ਤੇ ਪਸ਼ੂ ਪਾਲਣ ਦਾ ਕੰਮ ਵੀ ਬਿਲਕੁਲ ਟੌਪ ਤੇ ਆ। ਜਿੰਨੇ ਵੀ ਬਾਈ ਕੋਲੇ ਜਾਨਵਰ ਆ ਸਾਰੇ ਬਰੀਡ ਤੇ ਆ, ਕੰਮ ਕੀਤਾ ਬਾਈ ਨੇ, ਤੇ ਸਾਰੇ ਸੀਮਨ ਦੇ ਜਿਹੜੇ ਸਾਰੇ ਨੋਟ ਕੀਤੇ ਹੋਏ ਆ ਵੀ ਕਿਹੜੇ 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 ਸੀਮਨ ਦੇ ਕਿਹੜੇ ਕਿਹੜੇ ਸੀਮਨ ਅੱਗੇ ਲੱਗੇ ਆ, ਤੇ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਦੋਸਤੋ ਘੰਟੀ ਵਾਲਾ ਬਟਨ ਆ, ਇਹਨੂੰ ਵੀ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਉਹ ਕਰ ਸਕੋ। ਸੋ ਦੋਸਤੋ, ਫੇਸਬੁੱਕ ਪੇਜ ਆਪਣਾ ਸ਼ੌਂਕੀ ਪੀਵੀ ਤੀਹ ਤੇ ਨਾਲ ਨਾਲ ਉਹਨੂੰ ਵੀ ਫੋਲੋ ਕਰ ਲਿਓ, ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਦੇਖ ਰਹੇ ਆ ਸੁਖਰਾਜ ਭੋਮਾ ਰਾਮ, ਉਹਨੂੰ ਵੀ ਜ਼ਰੂਰ ਫੋਲੋ ਕਰਿਓ। ਤੇ ਬਾਈ ਜੀ, ਅੱਜ ਦੀ ਵੀਡੀਓ ਤਿੰਨ ਵਹਿੜਾਂ ਦੀ ਆ। ਇਸ ਤੋਂ ਬਾਅਦ ਜਿਵੇਂ ਜਿਵੇਂ ਕੋਈ ਵਿਗਸਿਰ ਹੋਈ ਗਈਆਂ ਆ ਸਾਰੀਆਂ ਗਾਈਆਂ ਦੀ ਆਪਾਂ ਵੀਡੀਓ ਪਾਵਾਂਗੇ, ਤੇ ਅੱਜ ਫਿਲਹਾਲ ਤਿੰਨ ਵਿਕਾਊ ਆ। ਬਣਦੀ ਡਿਟੇਲ ਆਪਾਂ ਬਾਈ ਤੋਂ ਲੈਣੇ ਆ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਜੀ, ਕਰਦੇ ਆ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਂ ਦੱਸ ਦਿਓ।
ਮੇਰਾ ਨਾਮ ਰਾਜਪਾਲ ਸਿੰਘ, ਪਿੰਡ ਸੰਗਤਪੁਰਾ, ਨੇੜੇ ਸਾਦਕ, ਤਹਿਸੀਲ ਜ਼ਿਲ੍ਹਾ ਫਰੀਦਕੋਟ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਤੇ ਬਾਈ ਜੀ, ਅੱਜ ਆਪਣੇ ਕੋਲੇ ਤਿੰਨ ਨਗ ਵਿਕਾਊ ਆ, ਤੇ ਆਪਣਾ ਖੇਤੀਬਾੜੀ ਦਾ ਹੀ ਕੰਮ ਆ ਨਾ?
ਹਾਂਜੀ। ਹਾਂਜੀ, ਖੇਤੀਬਾੜੀ ਦਾ ਵੀ ਕੰਮ ਹੈਗਾ ਨਾਲ ਨਾਲ ਪਸ਼ੂ।
ਤੇ ਐਡੇ ਚੰਗੇ ਪਸ਼ੂ ਆ ਤੇ ਇਹ ਤੁਸੀਂ ਵੇਚ ਰਹੇ ਆ ਅੱਜ?
ਇਹ ਨਾ ਬੱਚੇ ਬਾਹਰ ਜਾ ਵੜੇ।
ਤੇ ਅੱਛਾ, ਬੱਚੇ ਬਾਹਰ ਜਾਂਦੇ ਰਹੇ,
ਹਾਂਜੀ, ਤਾਂ ਕਰਕੇ ਫਿਰ ਔਖਾ ਹੈ, ਇੰਨੇ ਪਾਸੇ ਨਿਭਿਆ ਨਹੀਂ ਜਾਂਦਾ।
ਠੀਕ ਹੈ। ਤੇ ਬਰੀਡ ਤੇ ਕੰਮ ਕੀਤਾ ਸੀ ਤੇ ਸਾਰੇ ਜਾਨਵਰ ਪ੍ਰੋਪਰ ਰਿਕਾਰਡ ਤੁਹਾਡੇ ਕੋਲ ਸਾਹਮਣੇ ਆ।
ਹਾਂ, ਬਹੁਤ ਜ਼ਿਆਦਾ ਸਾਰਾ ਸਾਰਿਆਂ ਦਾ ਸਾਰਿਆਂ ਦਾ।
ਤੇ ਆਪਣਾ ਨੰਬਰ ਬੋਲ ਦਿਓ ਬਾਈ।
ਨੜਿਨਵੇਂ ਇੱਕ ਇਕਿਆਲੀ ਨੜਿਨਵੇਂ ਛੇ ਸੌ ਚਾਰ ਚਾਰ।
ਨੜਿਨਵੇਂ ਇੱਕ ਸੌ ਇਕਿਆਲੀ ਨੜਿਨਵੇਂ ਛੇ ਸੌ ਚਾਰ।
ਹਾਂਜੀ,
ਠੀਕ ਹੈ। ਇਹ ਜਿਹੜੀ ਜਰਸੀ ਕੋਲੇ ਆਪਾਂ ਖੜੇ ਆ ਬਾਈ, ਕਿੰਨਵਾਂ ਸੂਆ ਇਹ?
ਇਹ ਪਹਿਲਾ ਵੀ ਪਹਿਲੇ ਸੂਈ ਆ, ਪਲੂਣ ਹੀ ਆ ਜੀ।
ਪਹਿਲਾ ਸੂਆ।
ਹਾਂਜੀ,
ਤੇ ਕਿੰਨੇ ਕੁ ਦਿਨ ਲੈਂਦੀ ਆ?
ਇਹ ਪੰਦਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ।
ਪੰਦਰਾਂ ਤਰੀਕ ਨੂੰ।
ਹਾਂਜੀ,
ਤੇ ਇਹਦੇ ਬਾਰੇ ਪਤਾ ਕਿਹੜੇ ਸੀਮਨ ਦੀ ਆਪ ਇਹ?
ਹਾਂਜੀ, ਸਾਰੇ ਡਿਟੇਲ ਹੈਗੀ ਆਪਣੇ ਕੋਲ।
ਕਿਹੜੇ ਸੀਮਨ ਦੀ ਹੈ ਜੀ ਇਹ?
ਇਹ ਬੈਫ ਦਾ ਸੀਮਨ ਸੀ, ਜੈਕ ਮਾਰਦੀ ਆਪ ਆ, ਤੇ ਗਾਂਹ ਅੱਗੇ ਏ ਬੀ ਐਸ ਦਾ ਸੈਮਸੋਨ ਸੈਕਸਡ ਸੀਮਨ ਲੱਗਿਆ।
ਠੀਕ ਹੈ, ਸੈਮਸੰਗ ਦਾ ਸੈਕਸਡ ਸੀਮਨ ਲੱਗਿਆ।
ਹਾਂ, ਸੈਮਸੋਨ ਦਾ।
ਠੀਕ ਹੈ। ਕਿੰਨੇ ਦਿਨ ਲੈਂਦੀ ਹੈ ਬਾਈ ਇਹ?
ਇਹ ਪੰਦਰਾਂ ਦਿਨ, ਅੱਜ ਹੋ ਗਈ ਦੋ ਤਰੀਕ ਹੋ ਗਈ, ਪੰਦਰਾਂ ਨੂੰ ਪੂਰੇ ਆ, ਬਾਰਾਂ ਤੇਰਾਂ ਦਿਨ ਰਹਿ ਗਏ ਲੈਂਦੀ ਆ।
ਹਾਂ, ਯਾਨੀ ਦਸ ਬਾਰਾਂ ਦਿਨ ਲੈਂਦੀ ਹੈ।
ਹਾਂਜੀ,
ਠੀਕ ਹੈ ਬਾਈ। ਤੇ ਕੀ ਦੁੱਧ ਰਿਕਾਰਡ ਅਨੁਮਾਨ ਲਾਉਣੇ ਆ ਇਹਦਾ ਬਾਈ?
ਅਨੁਮਾਨ ਤਾਂ ਇਹ ਪੱਚੀ ਤੋਂ ਪਲੱਸ ਹੀ ਜਾਣੀ ਆ ਜੀ, ਕਿਉਂ ਇਹਨਾਂ ਮਾਵਾਂ ਦਾ ਰਿਕਾਰਡ ਹੈਗਾ ਵੀ।
ਠੀਕ ਹੈ, ਬਹੁਤ ਚੰਗਾ ਰਿਕਾਰਡ ਆ।
ਹਾਂ, ਬਹੁਤ ਚੰਗਾ ਜੀ।
ਠੀਕ ਹੈ। ਲਓ ਵੀ ਸੱਜਣੋ, ਤੁਹਾਨੂੰ ਨੇੜੇ ਹੋ ਕੇ ਦਿਖਾਉਣੇ ਆ। ਕੁਆਲਿਟੀ ਬਹੁਤ ਚੰਗੀ ਆ, ਪੰਜਾਬ ਦੀ ਜਿਹਨੂੰ ਜਰਸੀ ਆਪਾਂ ਕਹਿੰਦੇ ਆ ਉਹ ਆ ਇਹ।
ਮੂੰਹ ਮੱਥਾ ਬਹੁਤ ਚੰਗਾ ਹੈ। ਦੇਖ ਸਕਦੇ ਹੋ ਦੋਸਤੋ, ਕੰਨ ਬੋਹੜ ਦੇ ਪੱਤਿਆਂ ਵਰਗੇ ਗੋਲ ਛੋਟੇ ਛੋਟੇ ਕੰਨ ਆ, ਮੱਥੇ 'ਚ ਬੱਲ ਆ ਤੇ ਇਹਨੂੰ ਆਪਾਂ ਐਚ ਐਫ ਨਾਲ ਕ੍ਰਾਸ ਕਹਿ ਸਕਦੇ ਹਾਂ। ਥਣ ਤੁਹਾਨੂੰ ਨੇੜੇ ਹੋ ਕੇ ਦਿਖਾਉਣੇ ਆ। ਬਹੁਤ ਸ਼ਾਨਦਾਰ ਥਣ ਲੱਗਿਆ ਦੋਸਤੋ, ਮੋਟਾ ਮੋਟਾ ਥਣ ਆ, ਦੇਖ ਸਕਦੇ ਹੋ ਤੁਸੀਂ। ਮੁੱਠੀ ਦੀ ਚੁਆਈ ਵਾਲਾ ਬਣੂਗਾ ਤੇ ਹਜੇ ਦਿਨ ਦਸ ਬਾਰਾਂ ਇਹਦੇ ਰਹਿੰਦੇ ਆ, ਉਸ ਢੰਗ ਨਾਲ ਤੁਸੀਂ ਜੱਜਮੈਂਟ ਇਹਦੀ ਕਰਨੀ ਆ। ਹਵਾਨਾ ਤਿਆਰ ਕਰਦੀ ਆਉਂਦੀ ਆ, ਦੇਖ ਸਕਦੇ ਹੋ ਤੁਸੀਂ। ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ। ਬਹੁਤ ਚੰਗੀ ਵੱਛੀ ਆ ਦੋਸਤੋ। ਥਣਾਂ ਦਾ ਸਾਈਜ਼ ਬਿਲਕੁਲ ਸੇਮ ਆ ਦੋਸਤੋ, ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਦਿਖਾ ਦੇਣਾ। ਕੱਦ ਕਾਠ ਬਹੁਤ ਆ ਤੇ ਤੋਰ ਕੇ ਤੁਹਾਨੂੰ ਦਿਖਾਉਣੇ ਆ। ਲਓ ਵੀ ਮਿੱਤਰੋ, ਥੋੜਾ ਜਿਹਾ ਚਿੱਕੜ ਆ ਬਾਹਰ ਤੇ ਤੋਰ ਕੇ ਤੁਹਾਨੂੰ ਫਿਰ ਵੀ ਦਿਖਾਵਾਂਗੇ। ਬਹੁਤ ਸੋਹਣਾ ਪਿੱਠ ਪੁੜਾ, ਚੰਗਾ ਕੱਦ ਕਾਠ ਆ ਤੇ ਜਰਸੀ ਆ ਦੋਸਤੋ, ਐਚ ਐਫ ਨਾਲ ਕ੍ਰਾਸ ਤੇ ਪੰਜਾਬ ਵਾਲੀ ਜਰਸੀ ਆਪਾਂ ਇਹਨੂੰ ਕਹਿ ਸਕਦੇ ਹਾਂ। ਮੋੜ ਲਓ ਬਾਈ ਜੀ। ਥੋੜਾ ਜਿਹਾ ਨਾ ਮੀਂਹ ਪੈਣ ਕਾਰਨ ਦੋਸਤੋ ਚਿੱਕੜ ਆ ਤੇ ਲੰਮਾ ਤਾਂ ਨਹੀਂ ਅਸੀਂ ਤੋਰ ਕੇ ਦਿਖਾਉਂਦੇ, ਕਈ ਵਾਰੀ ਪਸ਼ੂ ਤਿਲਕ ਜਾਂਦਾ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ ਵਹਿੜ ਆ। ਤੇ ਬਾਈ ਕੋਲੇ ਜਿੰਨੇ ਵੀ ਪਸ਼ੂ ਆ ਦੋਸਤੋ, ਸਾਰਾ ਰਿਕਾਰਡ ਬਾਈ ਕੋਲੇ ਸਾਂਭਿਆ ਪਿਆ ਹੈ। ਇੱਕ ਆਪਾਂ ਆਖ ਦਿੰਦੇ ਆ ਵੀ ਵੈਸੇ ਹੀ ਗੱਲ ਕਰਦੇ ਆ, ਪਰ ਬਰੀਡ ਤੇ ਬਾਈ ਨੇ ਕੰਮ ਕੀਤਾ, ਟੌਪ ਦੇ ਪਸ਼ੂ ਆ ਬਾਈ ਕੋਲੇ। ਬਾਈ ਜੀ, ਕੀ ਮੁੱਲ ਮੰਗਾਂਗੇ ਇਹਦਾ ਆਪਾਂ?
ਇਹਦਾ ਇੱਕ ਲੱਖ ਪਝੱਤਰ ਹਜ਼ਾਰ ਰੁਪਏ।
ਇੱਕ ਲੱਖ ਪਝੱਤਰ ਹਜ਼ਾਰ ਮਾਨਤਾਨ ਹੋ ਜੂ ਬਾਈ?
ਹਾਂ, ਕਰਦਾ ਕੋਈ ਗੱਲ।
ਠੀਕ ਹੈ। ਲਓ ਵੀ, ਇੱਕ ਲੱਖ ਪਝੱਤਰ ਹਜ਼ਾਰ ਮੁੱਲ ਆ, ਬਣਦਾ ਮਾਨਤਾਨ ਇਹਦੇ ਚੋਂ ਹੋ ਜਾਣਾ ਤੁਹਾਡਾ। ਹਾਂਜੀ ਬਾਈ ਜੀ, ਆ ਵੱਛੀ ਬਾਰੇ ਦੱਸਿਓ, ਕਿੰਨਵਾਂ ਸੂਆ ਹੈ?
ਇਹ ਵੀ ਪਹਿਲੇ ਸੂਏ ਜੀ।
ਇਹ ਵੀ ਪਹਿਲਾ ਸੂਆ।
ਹਾਂਜੀ।
ਇਹ ਕਿਹੜੇ ਸੀਮਨ ਦੀ ਹੈ ਬਾਈ?
ਇਹ ਪਾਈਪਰ ਬੁੱਲ ਦੀ ਹੈ ਜੀ ਆਪ।
ਕਿਹੜੇ ਸੀਮਨ ਦੀ?
ਪਾਈਪਰ ਬੁੱਲ।
ਪਾਈਪਰ।
ਹਾਂਜੀ।
ਤੇ ਲੱਗਿਆ ਕਿਹੜੀ ਇਹਦੇ ਅੱਗੇ?
ਸਪਾਈਕ ਲੱਗਿਆ ਜੀ।
ਸਪਾਈਕ ਸੈਕਸਡ।
ਹਾਂ, ਸੈਕਸਡ ਲੱਗਿਆ।
ਠੀਕ ਹੈ ਜੀ। ਇਹ ਕਿੰਨੇ ਕੁ ਦਿਨ ਲੈਂਦੀ ਬਾਈ?
ਇਹ ਬਸ ਹਫਤਾ ਕੁ ਆ ਜੀ ਇਹਦਾ।
ਇੱਕ ਹਫਤਾ ਪਿਆ ਇਹਦਾ।
ਹਾਂਜੀ।
ਤੇ ਇਹ ਕੀ ਦੁੱਧ ਰਿਕਾਰਡ ਕਰ ਜੂਗੀ?
ਇਹ ਪਾਈਪਰ ਦੇ ਪੈਂਤੀ ਚਾਲੀ ਪਲੱਸ ਸਟਾਰਟ ਹੀ ਇਹਨਾਂ ਦਾ ਦੁੱਧ।
ਵਾਹ ਜੀ ਵਾਹ, ਕੀ ਬਾਤ ਹੈ। ਲਓ ਵੀ ਮਿੱਤਰੋ, ਬਹੁਤ ਚੰਗੀ ਵੱਛੀ ਆ। ਸਿੰਗ ਦੋਸਤੋ ਦਗਾਏ ਸੀ, ਪਰ ਕਈ ਵਾਰੀ ਦਾਗਣ ਦੇ ਵਿੱਚ ਨਾ ਕੋਈ ਮਾੜੀ ਮੋਟੀ ਕਮੀ ਰਹਿ ਜਾਂਦੀ, ਉਹਦੇ ਕਾਰਨ ਥੋੜੇ ਜਿਹੇ ਨਾ ਕਚਰੇ ਆ, ਡਰਨ ਵਾਲੀ ਗੱਲ ਨਹੀਂ ਕੋਈ। ਉਰਲੇ ਪਾਸੇ ਮੂੰਹ ਕਰੋ ਭਾਈ। ਦੇਖ ਸਕਦੇ ਹੋ ਤੁਸੀਂ, ਵਹਿੜ ਇਹ ਵੀ ਬਹੁਤ ਚੰਗੀ ਹੈ। ਬਰੀਡ ਤੇ ਬਾਈ ਦਾ ਕੰਮ ਆ, ਤੁਹਾਨੂੰ ਪਹਿਲਾਂ ਵੀ ਦੱਸਿਆ। ਇਹ ਥਣ ਇਹਦਾ ਵੀ ਕਰਮ ਵਾਲੀ ਦਾ ਬਾ ਕਮਾਲ ਆ। ਨੇੜੇ ਕਰਕੇ ਤੁਹਾਨੂੰ ਦਿਖਾਉਣਾ ਦੋਸਤੋ, ਬਹੁਤ ਹੀ ਜ਼ਿਆਦਾ ਸ਼ਾਨਦਾਰ ਥਣ ਆ। ਨਾੜਾਂ ਹਵਾਨੇ ਦੇ ਉੱਤੇ ਕੱਲੀਆਂ ਕੱਲੀਆਂ ਗਿਣ ਸਕਦੇ ਹੋ ਤੁਸੀਂ। ਤੇ ਮਿਲਕ ਵੇਨ ਬਹੁਤ ਵਧੀਆ ਉੱਠਦੀ ਤੁਰੀ ਆਉਂਦੀ ਹੈ। ਜਿਵੇਂ ਜਿਵੇਂ ਇਹਨੇ ਨੇੜੇ ਜਾਣਾ, ਉਸੇ ਤਰ੍ਹਾਂ ਇਹਨੇ ਵਿਕਾਸ ਕਰਨਾ ਦੋਸਤੋ।
ਬਹੁਤ ਉੱਚੇ ਕੱਦ ਕਾਠ ਦੀ ਆ, ਰੀੜ੍ਹ ਦੀ ਹੱਡੀ ਬਿਲਕੁਲ ਗਾਜ ਵਰਗੀ ਸਿੱਧੀ ਆ ਤੇ ਹਵਾਨਾ ਮਗਰਲੇ ਪਾਸੇ ਤੋਂ ਤੁਸੀਂ ਦੇਖ ਸਕਦੇ ਆ, ਬਿਲਕੁਲ ਫਿੱਟ ਆ, ਚੌੜਾ ਹਵਾਨਾ ਹੈ ਹੇਠੋਂ ਲੈ ਕੇ ਉੱਪਰ ਤੱਕ। ਤੇ ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਦੋਸਤੋ ਦਿਖਾਉਣੇ ਆ। ਬਹੁਤ ਸ਼ਾਨਦਾਰ ਗੁਲਾਬੀ ਰੰਗ ਦਾ ਇਹਨੇ ਹਵਾਨਾ ਤਿਆਰ ਕੀਤਾ ਤੇ ਨਾੜਾਂ ਇੱਧਰ ਵੀ ਕੱਲੀਆਂ ਕੱਲੀਆਂ ਦਿਖਾਈ ਦਿੰਦੀਆਂ। ਮਿਲਕ ਵੇਨ ਦੋਨਾਂ ਪਾਸਿਆਂ ਤੋਂ ਬਹੁਤ ਲੰਮੀ ਆ ਤੇ ਤੋਰ ਕੇ ਦੋਸਤੋ ਤੁਹਾਨੂੰ ਇਹ ਵੀ ਜ਼ਰੂਰ ਦਿਖਾਵਾਂਗੇ। ਲਓ ਵੀ ਸੱਜਣੋ, ਤੁਰਦੀ ਤੋਂ ਤੁਹਾਨੂੰ ਸਾਰੀ ਜੱਜਮੈਂਟ ਇਹਦੀ ਆ ਜਾਣੀ ਆ। ਕਿਆ ਬਾਤਾਂ ਦੋਸਤੋ, ਰੂਹ ਖੁਸ਼ ਹੋ ਜੂਗੀ ਤੁਸੀਂ ਇੱਥੇ ਆ ਕੇ ਬਾਈ ਕੋਲੇ ਦੇਖੋਗੇ। ਪਸ਼ੂ ਸਾਰੇ ਬਾਈ ਦੇ ਟੌਪ ਦੇ ਆ, ਪੂਰਾ ਫਸਿਆ ਪਿਆ ਹਵਾਨਾ ਤੇ ਰੰਗਬਾਜ਼ ਵਹਿੜ ਆ ਦੋਸਤੋ, ਹਰ ਪੱਖ ਤੋਂ ਚੰਗੀ। ਮੋੜ ਲਓ ਬਾਈ। ਅੱਛਾ, ਆਪਦੇ ਮਤਲਬ
ਹਾਂਜੀ, ਬੋਲ।
ਪਿਓ ਤੇ ਆ।
ਹਾਂਜੀ ਹਾਂਜੀ, ਜਮਾਂ।
ਵਾਹ ਬਾਈ। ਲਓ ਵੀ ਸੱਜਣੋ, ਸਾਰਾ ਰਿਕਾਰਡ ਬਾਈ ਦਾ ਸਾਂਭਿਆ ਪਿਆ ਤੇ ਆ ਕੇ ਤੁਸੀਂ ਦੇਖੋਗੇ ਤਾਂ ਤੁਹਾਡੇ ਪਸੰਦ ਆਉਣਗੇ ਪਸ਼ੂ। ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਵੀ ਜਿਹੜਾ ਬਰੀਡ ਤੇ ਕੰਮ ਆ ਨਾ ਦੋਸਤੋ, ਬਹੁਤ ਮਿਹਨਤ ਲੱਗ ਜਾਂਦੀ ਹੈ ਇਸ ਕੰਮ ਦੇ ਉੱਤੇ, ਕਈ ਸਾਲ ਲੱਗ ਜਾਂਦੇ ਆ। ਲਓ ਵੀ ਸੱਜਣੋ, ਸੀਲ ਸਲੱਗ ਬਹੁਤ ਆ ਤੇ ਬਾਈ ਹੱਥ ਮਾਰ ਕੇ ਤੁਹਾਨੂੰ ਦਿਖਾ ਦਿੰਦਾ। ਬਾਈ ਕੀ ਮੁੱਲ ਕਰਾਂਗੇ ਇਹਦਾ ਆਪਾਂ?
ਇਹਦਾ ਦੋ ਲੱਖ ਦਸ ਹਜ਼ਾਰ ਰੁਪਏ।
ਦੋ ਲੱਖ ਦਸ ਹਜ਼ਾਰ।
ਹਾਂਜੀ।
ਮਾਨਤਾਨ ਹੋ ਜੂ ਕੁਛ?
ਹਾਂ, ਕੋਈ ਗੱਲ ਨਹੀਂ।
ਲਓ ਵੀ ਸੱਜਣੋ, ਦੋ ਲੱਖ ਦਸ ਹਜ਼ਾਰ ਮੁੱਲ ਆ ਤੇ ਮਾਨਤਾਨ ਹੋ ਜਾਣਾ। ਤੇ ਇਸ ਤੋਂ ਅੱਗੇ ਇੱਕ ਹੋਰ ਵੈੜ ਆ, ਉਹਦੀ ਆਪਾਂ ਬਾਈ ਨੂੰ ਪੁੱਛਦੇ ਹਾਂ। ਹਾਂਜੀ ਬਾਈ ਜੀ, ਇਹ ਵੈੜ ਕਿੰਨਵਾਂ ਸੂਆ ਹੈ?
ਇਹ ਤੀਜੇ ਸੂਏ ਜੀ।
ਇਹ ਤੀਜੇ ਸੂਣਾ ਇਹਨੇ।
ਹਾਂਜੀ।
ਇਹ ਕੀ ਦੁੱਧ ਰਿਕਾਰਡ ਆ ਬਾਈ ਇਹਦਾ?
ਦੁੱਧ ਦਾ ਪੈਂਤੀ ਚਾਲੀ ਆ।
ਪੈਂਤੀ ਚਾਲੀ।
ਹਾਂਜੀ।
ਤੇ ਬਾਈ ਇਹ ਕਿਹੜੇ ਸੀਮਨ ਦੀ ਹੈ ਤੇ ਅੱਗੇ ਲੱਗਿਆ ਕਿਹੜਾ?
ਇਹਦੇ ਸੀਮਨ ਦਾ ਨਹੀਂ ਉਦੋਂ ਪਤਾ ਸੀਗਾ, ਸਾਂਭ ਕੇ ਹੀ ਰੱਖਿਆ ਗਿਆ।
ਠੀਕ ਹੈ ਜੀ।
ਤੇ ਇਹਦੇ let's go ਲੱਗਿਆ ਇਹਦਾ ਪੀਡੀਐਫ ਇਹਦਾ ਜੀ।
Lex Let's go.
let's go. ਹਾਂਜੀ।
ਠੀਕ ਆ, ਇਹਦੇ ਸੈਕਸਡ ਨਹੀਂ ਲੱਗਿਆ ਹੈ?
ਇਹ ਸੈਕਸਡ ਆਉਂਦੇ ਨਹੀਂ ਉਹ ਜੀ।
ਵਾਹ ਜੀ ਵਾਹ, ਕੀ ਬਾਤ ਹੈ। ਲਓ ਵੀ ਕੱਦ ਕਾਠ ਇਹਦਾ ਵੀ ਕਰਮ ਵਾਲੀ ਦਾ ਬਹੁਤ ਆ। ਰੀੜ੍ਹ ਦੀ ਹੱਡੀ ਤੁਹਾਨੂੰ ਦਿਖਾਈ ਦੇ ਰਹੀ ਹੈ ਬਾਈ ਜੀ, ਬਿਲਕੁਲ ਸਿੱਧੀ ਆ। ਚੰਗੇ ਤੰਦਰੁਸਤ ਜਾਨਵਰ ਆ ਸਾਰੇ, ਤੁਹਾਨੂੰ ਦਿਖਾਉਣੇ ਆ ਨੇੜਿਓਂ ਹੋ ਕੇ। ਬਾਕਮਾਲ ਥਣ ਹਵਾਨਾ ਦੋਸਤੋ ਦੇਖ ਸਕਦੇ ਹੋ ਤੁਸੀਂ। ਮਿਲਕ ਵੇਨ ਲਾਸ ਵਰਗੀ ਮੋਟੀ ਆ, ਦੋਨਾਂ ਪਾਸਿਆਂ ਤੋਂ ਤੁਹਾਨੂੰ ਮਿਲਕ ਵੇਨ ਤੇ ਹਵਾਨਾ ਦਿਖਾਉਣੇ ਆ। ਥੋੜਾ ਜਿਹਾ ਨਾ ਭਲੂਣਾ ਦੋਸਤੋ, ਡਰਨ ਵਾਲੀ ਨਹੀਂ ਗੱਲ ਕੋਈ। ਸਾਫ ਸੁਥਰੀ ਵਹਿੜ ਆ, ਉੱਪਰ ਤੱਕ ਹਵਾਨਾ ਬਣਿਆ ਹੋਇਆ। ਲਓ ਵੀ ਮਿੱਤਰੋ, ਪੂਰਾ ਸਾਫ ਸੁਥਰਾ ਹਵਾਨਾ, ਨਾੜਾਂ ਕੱਲੀਆਂ ਕੱਲੀਆਂ ਦਿਖਾਈ ਦੇ ਰਹੀਆਂ ਹਵਾਨੇ ਦੇ ਉੱਤੇ, ਤੁਸੀਂ ਦੇਖ ਸਕਦੇ ਹੋ। ਸ਼ਾਨਦਾਰ ਥਣ ਲੱਗਿਆ ਤੇ ਮੁੱਠੀ ਦੀ ਚੁਆਈ ਆ। ਤੋਰ ਕੇ ਤੁਹਾਨੂੰ ਇਹ ਵੀ ਜ਼ਰੂਰ ਦਿਖਾਵਾਂਗੇ, ਮੂੰਹ ਮੱਥਾ ਵੀ ਤੁਹਾਨੂੰ ਦਿਖਾਉਣੇ ਆ ਇਹਦਾ, ਦੇਖ ਸਕਦੇ ਹੋ ਤੁਸੀਂ। ਬਹੁਤ ਸ਼ਾਨਦਾਰ ਵਹਿੜ ਆ ਦੋਸਤੋ, ਤੇ ਤੋਰ ਕੇ ਇਹ ਵੀ ਦਿਖਾਉਂਗਾ। ਲਓ ਜੀ ਮਿੱਤਰੋ, ਤੁਰਦੀ ਤੋਂ ਤੁਹਾਨੂੰ ਸਾਰੇ ਹਵਾਨੇ ਦੀ ਜੱਜਮੈਂਟ ਆ ਜਾਊਗੀ।
ਚੰਗਾ ਕੱਦ ਕਾਠ ਆ, ਵੇਲ ਵੀ ਚੰਗੀ ਆ ਦੋਸਤੋ। ਲੈ ਆਓ ਜੀ। ਇਹਦੇ ਕਿੰਨੇ ਕੁ ਦਿਨ ਰਹਿੰਦੇ ਆ ਬਾਈ?
ਇਹਦੇ ਪੰਦਰਾਂ ਦਿਨ ਰਹਿ ਗਏ ਜੀ।
ਲਓ ਵੀ ਪੰਦਰਾਂ ਦਿਨਾਂ ਦੇ ਵਿੱਚ ਪੰਡ ਬੰਨ ਦੂਗੀ ਕਰਮਾਂ ਵਾਲੀ। ਤੇ ਹਵਾਨਾ ਹੋਣੀ ਬਹੁਤ ਚੰਗਾ ਤੇ ਪੰਦਰਾਂ ਦਿਨਾਂ ਨੂੰ ਬਹੁਤ ਵਧੀਆ ਹਵਾਨਾ ਇਹਨੇ ਤਿਆਰ ਕਰ ਜਾਣਾ ਹੋਰ ਵੀ। ਤੇ ਕੀ ਮਿਲਕ ਰਿਕਾਰਡ ਰਿਹਾ ਬਾਈ ਇਹਦਾ?
ਇਹਦਾ ਬਾਈ ਪੈਂਤੀ ਪਲੱਸ ਰਿਹਾ।
ਪੈਂਤੀ ਪਲੱਸ।
ਹਾਂ, ਚਾਲੀ ਪੈਂਤੀ ਚਾਲੀ ਦੇ ਬਸ ਏੜ ਗੇੜ।
ਵਾਹ ਜੀ। ਬਾਕੀ ਦੋਸਤੋ ਸੇਵਾ ਤੇ ਨਿਰਭਰ ਆ।
ਮਰਜ਼ੀ ਕੋਈ ਚੋਈ ਆ ਕੋਈ ਹਾਂ, ਜਮਾਂ ਹੀ ਨਹੀਂ।
ਸੀਲ ਸਲਾਗਾ ਜੀ। ਠੀਕ ਹੈ।
ਹਾਂਜੀ,
ਤੇ ਬਾਈ ਇਹਦਾ ਆਪਾਂ ਕੀ ਮੁੱਲ ਕਰਾਂਗੇ?
ਇਹਦਾ ਇੱਕ ਅੱਸੀ ਜੀ।
ਇੱਕ ਲੱਖ ਅੱਸੀ ਹਜ਼ਾਰ।
ਹਾਂਜੀ, ਹਾਂ, ਕਰ ਦਿਆਂਗੇ ਕੋਈ।
ਮਾਨਤਾਨ ਹੋ ਜੂ ਬਾਈ? ਲਓ ਵੀ ਮਿੱਤਰੋ, ਇੱਕ ਲੱਖ ਅੱਸੀ ਹਜ਼ਾਰ ਇਹਦਾ ਮੁੱਲ ਆ। ਕੋਈ ਵੀ ਮੁੱਲ ਫਿਕਸ ਨਹੀਂ ਹੁੰਦਾਗਾ, ਫੋਨ ਤੁਸੀਂ ਕਰਨਾ, ਸੌਦਾ ਤੁਹਾਡਾ ਹੋ ਜਾਣਾ ਦੋਸਤੋ। ਆ ਕੇ ਤੁਸੀਂ ਦੇਖੋਗੇ ਦੋਸਤੋ, ਪਸ਼ੂ ਤੁਹਾਡੇ ਤਿੰਨੇ ਹੀ ਪਸੰਦ ਆਉਣਗੇ। ਬਾਕੀ ਦੋਸਤੋ ਜਿਹੜੇ ਹੋਰ ਪਸ਼ੂ ਆ ਉਹ ਵੀ ਕੋਈ ਟਾਈਮ ਪਾ ਕੇ ਬਾਈ ਹਰਾਂ ਨੇ ਦੇ ਦੇਣੇ ਆ, ਮੁੰਡੇ ਬਾਈ ਦੇ ਬਾਹਰ ਚਲੇ ਗਏ ਆ ਤੇ ਇਹਨਾਂ ਦੀ ਵੀ ਵੀਡੀਓ ਆਪਾਂ ਬਾਅਦ ਚ ਪਾਵਾਂਗੇ। ਸੋ ਦੋਸਤੋ ਇਸ ਤਰ੍ਹਾਂ ਦੀ ਵੀਡੀਓ ਬਣਾਉਣ ਦੇ ਲਈ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਹੋ। ਤੇ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰ ਸਕਦੇ ਆ, ਸੌਦਾ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ ਤੇ ਕਮੈਂਟ ਕਰਕੇ ਦੱਸਿਓ ਵੀ ਵਹਿੜਾਂ ਕਿੱਦਾਂ ਦੀਆਂ ਲੱਗੀਆਂ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।